ਨਹੀਂ, ਤੁਹਾਡਾ ਸਪੀਕਰ ਬੰਨਿਆ ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਲਿਆ ਕੇ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ। ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ, ਸਪੀਕਰ ਨਹੀਂ ਲੱਗੂਗਾ ਜੀ।
ਰੂਲ ਕਿਹੜਾ ਆ? ਨਹੀਂ, ਰੂਲ ਕਿ ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ, ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ
ਸੱਤ ਇਕਵੰਜਾ ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਦੇ ਨਾਲ ਆਮ ਬੰਦੇ ਨਹੀਂ ਕਿ ਆਪਾਂ ਆਮ ਬੰਦੇ ਇੱਕ ਦੂਜੇ ਨਾਲ ਲੜਨ ਲੱਗੇ। ਤੁਸੀਂ ਮੁਲਾਜ਼ਮ ਹੋ ਸਰਕਾਰ ਦੇ, ਤੁਹਾਡੀਆਂ ਕਈ ਮਰਿਆਦਾ ਨੇ, ਤੁਹਾਡੀ ਕੋਈ ਮਰਿਆਦਾ ਹੈ?
ਮੈਂ ਤੁਹਾਡੇ ਨਾਲ ਲੜ ਨਹੀਂ ਰਿਹਾ ਜੀ, ਮੈਂ ਮਰਿਆਦਾ 'ਚ ਹੀ ਰਹਿ ਰਿਹਾ ਜੀ।
ਸਾਡੀ ਜਿਹੜੀ ਮਰਿਆਦਾ ਗਲਤ ਹੈ, ਸਾਡੀ ਗੱਲ ਸੁਣੋ, ਜੇ ਸਾਡੀ ਕੋਈ ਮਰਿਆਦਾ ਗਲਤ ਹੈ ਸਾਡੇ ਤੇ ਕਾਰਵਾਈ ਕਰ ਦਿਓ।
ਜਦੋਂ ਮੈਂ ਤੁਹਾਡੇ ਕੋਲ ਆ ਗਿਆ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਕੋਆਪਰੇਟਿਵ ਸੁਸਾਇਟੀ ਚਨਾਥਲ ਕਲਾਂ, ਜਿਹਦੇ ਵਿੱਚ ਦੋ ਪਿੰਡਾਂ ਦੀ ਇਹ ਸਾਂਝੀ ਸੁਸਾਇਟੀ ਹੈ, ਚਨਾਥਲ ਕਲਾਂ ਤੇ ਰੁੜਕੀ ਦੀ, ਉਹਦੀ ਚੋਣ ਜੋ ਗੈਰ ਕਾਨੂੰਨੀ ਢੰਗ ਨਾਲ ਕੀਤੀ ਗਈ ਹੈ ਪਿਛਲੇ ਦਿਨਾਂ 'ਚ, ਉਹਦੇ ਸਬੰਧ ਦੇ ਵਿੱਚ ਅੱਜ ਆਪਾਂ ਇੱਥੇ ਉਸ ਰੋਸ ਦੇ ਖਿਲਾਫ ਇਕੱਤਰ ਹੋਏ ਆ, ਧਰਨਾ ਦਿੱਤਾ ਔਰ ਕੋਈ ਸ਼ੌਕ ਨਹੀਂ ਸੀਗਾ ਕਿਸੇ ਨੂੰ। ਇੱਥੇ ਪੁਲਿਸ ਵਾਲੇ ਅਧਿਕਾਰੀ ਆ ਕੇ ਮੈਨੂੰ ਪਤਾ ਲੱਗਾ ਤੁਹਾਨੂੰ ਕਹਿੰਦੇ ਸੀ ਵੀ ਭਾਈ ਉੱਠ ਜਾਓ। ਜੇ ਉਹ ਸੁਣਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਜੇ ਪ੍ਰਸ਼ਾਸਨ, ਸੁਣ ਲਓ ਭਾਈ, ਤੁਸੀਂ ਵੀ ਸਾਨੂੰ ਕਹਿੰਦੇ ਹੋ, ਜੇ ਪ੍ਰਸ਼ਾਸਨ ਸਮੇਂ ਦੇ ਨਾਲ ਲੋਕਾਂ ਦੀ ਦਿੱਤੀ ਹੋਈ ਅਪੀਲ ਨੂੰ ਮੰਨ ਲੈਂਦਾ ਤਾਂ ਭਾਈ ਆਪਾਂ ਨੂੰ ਧਰਨਾ ਮਾਰਨ ਦੀ ਜ਼ਰੂਰਤ ਸੀਗੀ? ਤੁਸੀਂ ਸਾਰਿਆਂ ਨੇ ਜਦੋਂ ਇਹ ਚੋਣ ਹੋਈ ਉਦੋਂ ਇਕੱਠੇ ਹੋ ਕੇ ਕਿਹਾ, ਚਨਾਥਲ ਕਲਾਂ ਮੀਟਿੰਗ ਕਰਕੇ ਕਿਹਾ ਕਿ ਇਹ ਚੋਣ ਗੈਰ ਕਾਨੂੰਨੀ ਢੰਗ ਨਾਲ ਹੋਈ ਹੈ, ਕਿਸੇ ਨੂੰ ਜੋ ਇਹਦਾ ਇਹਦੀ ਪ੍ਰਕਿਰਿਆ ਸੀ ਚੋਣ ਕਰਾਉਣ ਦੀ ਉਹ ਪੂਰੀ ਨਹੀਂ ਕੀਤੀ ਗਈ, ਕਿਉਂਕਿ ਅੰਦਰ ਹੀ ਮਤਾ ਪਾਇਆ ਗਿਆ, ਚੋਣ ਦੀ ਡੇਟ ਰੱਖੀ ਗਈ ਜਿਹਦੇ ਜਿਹੜੀ ਕਿ ਅਖਬਾਰ 'ਚ ਨਿਕਲਣੀ ਚਾਹੀਦੀ ਸੀ, ਜਿਹਦੇ ਪਰਚੇ ਪਿੰਡ ਦੇ ਵਿੱਚ ਲੱਗਣੇ ਚਾਹੀਦੇ ਸੀ, ਜਾਣਕਾਰੀ ਹਿੱਤ, ਜਿਹਦੀ ਅਨਾਉਂਸਮੈਂਟ ਪਿੰਡਾਂ 'ਚ ਹੋਣੀ ਚਾਹੀਦੀ ਸੀ, ਜਿਹਦੀ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਤੋਂ ਹੋਣੀ ਚਾਹੀਦੀ ਸੀ। ਦੱਸੋ ਭਾਈ, ਤੁਹਾਡਾ ਕੋਈ ਇਹੋ ਜਿਹਾ ਕੰਮ ਕੀਤਾ ਇਹਨਾਂ ਨੇ? ਕੋਈ ਇਹਨਾਂ ਨੇ ਅਨਾਉਂਸਮੈਂਟ ਕਰਾਈ?
ਔਰ ਕੋਈ ਇਹਨਾਂ ਨੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਾਈ ਹੋਵੇ, ਕੋਈ ਕਿਤੇ ਪਰਚਾ ਲਾਇਆ ਹੋਵੇ, ਸੁਸਾਇਟੀ ਦੇ ਬਾਹਰ ਵੀ ਪਰਚਾ ਨਹੀਂ ਲਾਇਆ ਵੀ ਚੋਣ ਫਲਾਣੇ ਦਿਨ ਹੈ। ਔਰ ਜਿਵੇਂ ਕਹਿ ਰਿਹਾ ਮੇਰਾ ਵੀਰ ਕਿ ਚੋਣ ਵੀ ਸ਼ੈਲਰ 'ਚ ਬੈਠ ਕੇ ਕਰ ਲਈ ਗਈ, ਕਿਸੇ ਨੂੰ ਕਾਗਜ਼ ਵੀ ਭਰਨ ਦਾ ਮੌਕਾ ਨਹੀਂ ਦਿੱਤਾ। ਪਹਿਲਾਂ ਕਹਿੰਦੇ ਚਲੋ ਕਾਗਜ਼ ਕੱਟੇ ਜਾਣਗੇ, ਉਹ ਤਾਂ ਗੱਲ ਵੱਖਰੀ ਹੈ ਕਿ ਕਿਸੇ ਦੇ ਕਾਗਜ਼ ਪੂਰੇ ਨਾ ਹੋਣ, ਕੱਟੇ ਜਾਣ, ਪਰ ਤੁਸੀਂ ਕਿਸੇ ਨੂੰ ਕਾਗਜ਼ ਭਰਨ ਦਾ ਮੌਕਾ ਹੀ ਨਾ ਦਿਓ। ਔਰ ਜਿਵੇਂ ਦੱਸ ਰਹੇ ਨੇ ਰੁੜਕੀ ਵਾਲੇ ਮੈਂਬਰ ਇਹੋ ਜਿਹੇ ਚੁਣਨੇ ਜਿਨ੍ਹਾਂ ਕੋਲੇ ਜ਼ਮੀਨ ਹੀ ਹੈ ਨਹੀਂ, ਐਸਸੀ ਭਾਈਚਾਰੇ ਦਾ ਮੈਂਬਰ ਹੀ ਨਹੀਂ ਚੁਣਿਆ। ਔਰ ਇਹ ਜਿਹੜਾ ਧੱਕਾ ਕੀਤਾ ਆ, ਉਹਦੇ ਖਿਲਾਫ ਲੋਕਾਂ ਨੇ ਪਹਿਲਾਂ ਆਪਣਾ ਇਕੱਠਾ ਹੋ ਕੇ ਮੀਟਿੰਗ ਕੀਤੀ, ਉਦੋਂ ਬਾਅਦ ਜਾ ਕੇ ਇਕੱਠੇ ਹੋ ਕੇ ਡੀਆਰ ਨੂੰ ਉਹਦਾ ਪਟੀਸ਼ਨ ਦੇ ਕੇ ਆਏ ਕਿ ਇਹ ਗੈਰ ਕਾਨੂੰਨੀ ਚੋਣ ਹੈ ਔਰ ਇਸ ਚੋਣ ਤੇ ਰੱਦ ਕੀਤਾ ਜਾਵੇ ਚੋਣ ਨੂੰ। ਡਿਪਟੀ ਕਮਿਸ਼ਨਰ ਨੂੰ ਮਿਲ ਕੇ ਆਏ, ਉਦੋਂ ਬਾਅਦ ਫੇਰ ਮਿਲੇ, ਅਖਬਾਰਾਂ 'ਚ ਖਬਰਾਂ ਲੱਗੀਆਂ, ਫੇਰ ਰੁੜਕੀ ਵਿਖੇ ਮੀਟਿੰਗ ਹੋਈ, ਫੇਰ ਖਬਰਾਂ ਲੱਗੀਆਂ, ਪਰ ਪ੍ਰਸ਼ਾਸਨ ਨੇ ਲੋਕਾਂ ਦੀ ਗੱਲ ਤੇ ਗੌਰ ਨਹੀਂ ਦਿੱਤੀ। ਔਰ ਗੌਰ ਤਾਂ ਕੀ ਦੇਣੀ ਸੀ, ਇਹ ਦਬਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਜੀ ਤੁਸੀਂ ਕਿਤੇ ਉੱਥੇ ਜਾਇਓ ਨਾ, ਤੁਹਾਡੇ ਤੇ ਕਾਰਵਾਈ ਹੋ ਜੂਗੀ, ਤੁਸੀਂ ਧਰਨਾ ਨਾ ਮਾਰਿਓ। ਸਾਥੀਓ, ਕਾਰਵਾਈਆਂ ਬੰਦਿਆਂ ਤੇ ਹੁੰਦੀਆਂ ਨੇ, ਮੁਰਦਿਆਂ ਤੇ ਨਹੀਂ ਹੁੰਦੀਆਂ। ਜੇ ਸਾਡੇ ਵਿੱਚ ਦਮ ਹੈ ਤਾਂ ਅਸੀਂ ਕਾਰਵਾਈਆਂ ਵੀ ਝੱਲ ਲਾਂਗੇ। ਆਹ ਸੁਣ ਲਓ ਪੁਲਿਸ ਵਾਲਿਓ, ਜਿਹੜੀ ਕਾਰਵਾਈ ਕਰਨੀ ਹੈ ਅੱਜ ਕਰਕੇ ਜਾਇਓ, ਕਰਕੇ ਜਾਇਓ, ਬਿਨਾਂ ਕਾਰਵਾਈ ਤੋਂ ਨਾ ਜਾਇਓ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜੇ ਕਿਸੇ ਦੇ
ਐਮਐਲਏ ਲਖਵੀਰ ਸਿੰਘ ਰਾਏ ਮੁਰਦਾਬਾਦ, ਮੋਟੂ ਐਮਐਲਏ ਮੁਰਦਾਬਾਦ, ਲੋਕਾਂ ਨਾਲ ਧੱਕਾ ਕਰਨ ਵਾਲਾ ਐਮਐਲਏ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ ਧੱਕਾ ਮੁਰਦਾਬਾਦ, ਪ੍ਰਸ਼ਾਸਨ ਧੱਕਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਮਐਲਏ ਲਖਵੀਰ ਸਿੰਘ ਰਾਏ ਮੁਰਦਾਬਾਦ, ਲੋਟੂ ਐਮਐਲਏ ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਸਰਕਾਰ ਦਾ ਧੱਕਾ, ਸਰਕਾਰ ਦਾ ਧੱਕਾ, ਸਰਕਾਰ ਦਾ ਧੱਕਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲਖਵੀਰ ਸਿੰਘ ਰਾਏ ਮੁਰਦਾਬਾਦ, ਐਮਐਲਏ ਲਖਵੀਰ ਸਿੰਘ ਰਾਏ ਮੁਰਦਾਬਾਦ।
ਸੋ ਮੈਂ ਇਹ ਤਾਂ ਕਹਿ ਰਿਹਾ ਕਿ ਇਹ ਦਬਕਾ ਜਾਂ ਇਹ ਸਾਰਾ ਕੁਝ ਕਿਸੇ ਹੋਰ ਨੂੰ ਕਿਉਂ ਜਾ ਕੇ, ਅਜੇ ਵੀ ਅਸੀਂ ਲੋਕਾਂ ਦਾ ਸੋਚਦੇ ਹਾਂ, ਲੋਕਾਂ ਦਾ। ਸਾਨੂੰ ਪਤਾ ਜਿੱਥੇ ਅਸੀਂ ਧਰਨਾ ਮਾਰਿਆ ਲੋਕਾਂ ਨੂੰ ਤਕਲੀਫ ਨਹੀਂ ਹੋ ਰਹੀ, ਪਰ ਸਾਨੂੰ ਮਜਬੂਰ ਨਾ ਕਰਿਓ ਉਹ ਸੜਕਾਂ ਰੋਕਣ ਲਈ ਕਿ ਮੁੜ ਕੇ ਫੇਰ ਕਹੋ ਕਿ ਆ ਕੇ ਕਿਸਾਨ ਸੜਕਾਂ ਤੇ ਬਹਿ ਜਾਂਦੇ ਨੇ, ਲੋਕਾਂ ਦਾ ਰਸਤਾ ਰੋਕਦੇ ਆ। ਪ੍ਰਸ਼ਾਸਨ ਨੀਂਦ ਚੋਂ ਜਾਗੇ ਔਰ ਦਬਕੇ ਮਾਰਨੇ ਬੰਦ ਕਰੋ। ਤੁਸੀਂ ਸਾਡੇ ਹੀ ਘਰਾਂ ਦੇ ਮੁੰਡੇ ਹੋ। ਕਹੋ ਜਾ ਕੇ ਉਹ ਜਿੱਥੇ ਤੁਸੀਂ ਕਾਰਵਾਈ ਕਰਨੀ ਹੈ ਉੱਥੇ ਕੀਤੀ ਨਹੀਂ। ਅਤਾਪੁਰ ਦੇ ਇੱਕ ਦਲਿਤ ਮੁੰਡੇ ਦੇ ਸੱਤ ਇਕਵੰਜਾ ਕਰਤੀ, ਕਿਉਂਕਿ ਲਖਬੀਰ ਰਾਏ ਦਾ ਪੀਏ ਜਿਹੜਾ ਸੀਗਾ ਉਹ ਨਟੌਰ ਵਾਲਾ, ਉਹ ਸਾਫ਼ ਕਹਿੰਦਾ ਸੀ ਟੈਲੀਫੋਨ ਤੇ ਦਸ ਹਜ਼ਾਰ ਰੁਪਈਆ ਲੱਗੂਗਾ, ਐਮਐਲਏ ਨੂੰ ਪਤਾ ਹੈ, ਸਾਰਿਆਂ ਨੇ ਸੁਣੀ ਹੈ। ਉਹਦੇ ਤੇ ਕਾਰਵਾਈ ਨਹੀਂ ਹੋਈ ਤੁਹਾਡੇ ਤੋਂ। ਜਿਹੜਾ ਐਮਐਲਏ ਦਾ ਪੀਏ ਦਸ ਦਸ ਹਜ਼ਾਰ ਰੁਪਈਆ ਮੰਗਦਾ ਲੋਕਾਂ ਤੋਂ ਰਿਸ਼ਵਤ ਦਾ, ਉਹ ਤੁਹਾਡੇ ਤੋਂ ਕਾਰਵਾਈ ਨਹੀਂ ਹੋਈ। ਆ ਕੱਲ ਇੱਕ ਉਹ ਕੱਲ ਇੱਕ ਸੈਦਪੁਰੇ ਦੇ ਵਿੱਚ ਪੰਚ ਜਿਹੜਾ ਆ ਦਲਿਤ ਭਾਈਚਾਰੇ ਦਾ, ਉਹਨੂੰ ਕੁੱਟਿਆ, ਹਸਪਤਾਲ ਦਾਖਲ ਪਿਆ, ਰਾਤ ਦੀ ਐਫ ਆਈ ਆਰ ਨਹੀਂ ਹੋਈ ਤੁਹਾਡੇ ਤੋਂ, ਬੇਹੋਸ਼ ਪਿਆ। ਆ ਖੜੇ ਨੇ ਸੈਦਪੁਰੇ ਵਾਲੇ, ਉਹ ਤੁਹਾਡੇ ਤੋਂ ਕਾਰਵਾਈਆਂ ਨਹੀਂ ਹੁੰਦੀਆਂ। ਔਰਤ ਕੁੱਟੀ ਤਰਖਾਨ ਮਾਜਰੇ ਸ਼ਰੇਆਮ ਪੁਲਿਸ ਨੇ, ਤੁਹਾਡੇ ਤੋਂ ਕਾਰਵਾਈਆਂ ਨਹੀਂ ਹੋਈਆਂ, ਤੁਹਾਡੇ ਤੋਂ ਕਾਰਵਾਈਆਂ ਨਹੀਂ ਹੋਈਆਂ। ਬਡਾਲੀ ਮਾਈ ਕੀ ਸ਼ਰੇਆਮ ਇੱਕ ਪਾਰਟੀ ਨੇ ਧੱਕਾ ਕਰਕੇ ਗੁਰਦੁਆਰੇ 'ਚ ਬੰਦੇ ਕੁੱਟੇ, ਤੁਹਾਡੇ ਤੋਂ ਕਾਰਵਾਈ ਨਹੀਂ ਹੋਈ ਇੱਕ ਬੰਦਿਆਂ ਦੇ ਉੱਤੇ, ਸਾਡੇ ਉੱਤੇ ਸੱਤ ਇਕਵੰਜਾ ਕਰਤੀ। ਸਾਡੇ ਤੇ ਜਿੰਨੀਆਂ ਮਰਜ਼ੀ ਤੁਸੀਂ ਸੱਤ ਇਕਵੰਜਾ ਜਾਂ ਹੋਰ ਪਰਚੇ ਪਾਉਣੇ ਨੇ ਪਾ ਲਓ। ਪਹਿਲਾਂ ਵੀ ਕਿਹਾ ਸੀ ਐਮਐਲਏ ਲਖਬੀਰ ਸਿੰਘ ਰਾਏ, ਜਿੰਨਾ ਤੇਰੇ ਤੋਂ ਜ਼ੋਰ ਲੱਗਦਾ ਲਾ ਲੈ, ਇੱਕ ਇੱਕ ਚੀਜ਼ ਦਾ ਬਦਲਾ ਲਿਆ ਜਾਊਗਾ, ਟਿਕਾ ਕੇ ਲਿਆ ਜਾਊਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ।
ਸਰਦਾਰ ਕੁਲਜੀਤ ਸਿੰਘ ਨਾਗਰਾ ਜਿੰਦਾਬਾਦ। ਸਰਦਾਰ ਕੁਲਜੀਤ ਸਿੰਘ ਨਾਗਰਾ।
ਤੁਸੀਂ ਆ ਉਹ ਆਮ ਲੋਕਾਂ ਤੇ ਕਾਰਵਾਈਆਂ, ਕਾਂਗਰਸੀਆਂ ਤੇ ਕਾਰਵਾਈਆਂ, ਸ਼ਰੇਆਮ ਲੁੱਟਣ ਦਾ ਕੰਮ। ਉਹ ਕੱਲ ਉਹ ਸੁਣ ਲਓ ਪੁਲਿਸ ਵਾਲਿਓ, ਕੱਲ ਤਹਿਸੀਲ ਦੇ ਵਿੱਚ ਤਹਿਸੀਲਦਾਰ ਦਾ ਦਲਾਲ ਫੜ ਲਿਆ ਪੁਲਿਸ ਨੇ, ਸ਼ਰੇਆਮ ਦਲਾਲ ਫੜ ਲਿਆ ਬਾਈ ਪੁਲਿਸ ਨੇ, ਦਲਾਲ ਫੜ ਲਿਆ ਪੁਲਿਸ ਨੇ। ਔਰ ਬਾਅਦ ਚੋਂ ਕਹਿੰਦੇ ਕਿ ਐਮਐਲਏ ਦੀ ਸ਼ਹਿ ਦੇ ਉੱਤੇ ਦਲਾਲ ਨੂੰ ਛੱਡ ਦਿੱਤਾ ਗਿਆ। ਐਮਐਲਏ ਦੀ ਸ਼ਹਿ ਤੇ ਕੱਲ ਫਤਿਹਗੜ੍ਹ ਸਾਹਿਬ ਦਲਾਲ ਫੜਿਆ ਪੁਲਿਸ ਨੇ, ਵਿਜੀਲੈਂਸ ਨੇ, ਛੱਡ ਦਿੱਤਾ ਗਿਆ ਮੁੜ ਕੇ, ਕਿਉਂਕਿ ਐਮਐਲਏ ਦਾ ਪ੍ਰੈਸ਼ਰ ਪੈ ਗਿਆ। ਉਹ ਦਲਾਲ ਕਿਹਦਾ ਸੀ ਫਿਰ? ਇਸ ਕਰਕੇ ਕਾਰਵਾਈਆਂ ਕਰੋ। ਸ਼ਰੇਆਮ ਲੁੱਟ ਕੇ ਲੈ ਗਿਆ ਵੀਡੀਓ ਸਰਹੰਦ ਵਾਲਾ। ਇੱਕ ਮਿੰਟ ਰੁਕ ਜਾਓ ਯਾਰ। ਸ਼ਰੇਆਮ ਵੀਡੀਓ ਸਰਹੰਦ, ਇੱਧਰ ਹੋ ਜਾ। ਵੀਡੀਓ ਸਰਹੰਦ ਸ਼ਰੇਆਮ ਲੁੱਟ ਕੇ ਲੈ ਗਿਆ। ਪੌਣੇ ਤਿੰਨ ਸਾਲ ਪੰਚਾਇਤਾਂ ਨੂੰ ਲੁੱਟ ਕੇ ਲੈ ਗਿਆ। ਲੋਕਾਂ ਨੇ ਰੌਲਾ ਪਾਇਆ, ਸੁਣਿਆ ਨਹੀਂ। ਓਏ ਉਹਦੇ ਆਪਣੇ ਮੁਲਾਜ਼ਮਾਂ ਨੇ ਰੌਲਾ ਪਾਇਆ, ਧਰਨਾ ਮਾਰਤਾ। ਫੈਕਟਰੀਆਂ ਨੇ, ਨਰੇਗਾ ਵਾਲਿਆਂ ਨੇ, ਜੇਈਆਂ ਨੇ। ਔਰ ਜਦੋਂ ਪ੍ਰੈਸ਼ਰ ਪਿਆ, ਉਹਨੂੰ ਸਸਪੈਂਡ ਕਰਤਾ। ਆ ਸੁਣ ਲਓ ਲੋਕੋ, ਕੀ ਕੀਤਾ? ਅਕਾਊਂਟੈਂਟ ਸੀਗਾ ਜਿਹਨੂੰ ਵੀਡੀਓ ਲਾਇਆ ਸੀ, ਉਹਨੇ ਕੀ ਕੀਤਾ? ਸਸਪੈਂਡ ਕਰਤਾ ਵੀਡੀਓ ਤੋਂ। ਤੇ ਐਮਐਲਏ ਨੇ ਕੀ ਕੀਤਾ? ਉਸ ਅਕਾਊਂਟੈਂਟ ਨੂੰ ਦੁਬਾਰਾ ਫੇਰ ਵੀਡੀਓ ਬਲਾਕ ਸਰਹੰਦ ਚ ਅਕਾਊਂਟੈਂਟ ਲਾ ਲਿਆ। ਸਸਪੈਂਡ ਹੁੰਦਾ ਕਿ ਉਹਦੇ ਤੇ ਇਲਜ਼ਾਮ ਲਾਉਂਦੇ ਨੇ ਲੋਕਾਂ ਹੀ, ਲੋਕੀ ਨਹੀਂ, ਉਹਦੇ ਮੁਲਾਜ਼ਮ, ਸੈਕਟਰੀ, ਜੇਈ, ਨਰੇਗਾ ਵਾਲੇ, ਕਿ ਇਹ ਸਾਡੇ ਤੋਂ ਪੈਸੇ ਮੰਗਦਾ ਆ, ਕਿ ਪੈਸੇ ਦੋ ਮੈਨੂੰ, ਉਹਨੂੰ ਸਸਪੈਂਡ ਕਰਦੀ ਹੈ ਸਰਕਾਰ। ਔਰ ਸਾਡਾ ਐਮਐਲਏ ਉਹਨੂੰ ਇੱਥੇ ਫੇਰ ਸਰਹੰਦ ਦੇ ਵਿੱਚ ਅਕਾਊਂਟੈਂਟ ਲਾ ਦਿੰਦਾ। ਇਹ ਇਹ ਹਾਲ ਹੈ।
ਔਰ ਕਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਸਰਪੰਚਾਂ ਨੂੰ ਡਰਾਇਆ ਜਾ ਰਿਹਾ ਹੈ। ਇਹ ਧੱਕਾ ਜਿਹੜਾ ਆ, ਇਹ ਚੱਲਣ ਨਹੀਂ ਦਵਾਂਗੇ। ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਨਰੇਗਾ ਦੇ ਵਰਕਰ ਪਿੰਡਾਂ ਦੇ ਵਿੱਚ ਨਰੇਗਾ ਦੇ ਵਰਕਰ ਪਿੰਡਾਂ ਦੇ ਵਿੱਚ ਪੂਰੀ ਧੱਕੇਸ਼ਾਹੀ ਦਾ ਸ਼ਿਕਾਰ ਹੋ ਰਹੇ ਹੈ। ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਉਹਨਾਂ ਵਰਕਰਾਂ ਨੂੰ, ਜਿਹੜੇ ਵਰਕਰ ਪਹਿਲਾਂ ਸੌ ਸੌ ਦਿਨ ਦਾ ਕੰਮ ਲੈਂਦੇ ਸੀ ਸਾਲ 'ਚ, ਅੱਜ ਦਸ ਦਸ ਦਿਨ ਦਾ ਕੰਮ ਨਹੀਂ ਮਿਲ ਰਿਹਾ। ਔਰ ਉਹਨਾਂ ਵਰਕਰਾਂ ਨੂੰ ਉਹਨਾਂ ਵਰਕਰਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਦੂਜੀ ਪਾਰਟੀ ਦੇ ਹੋ। ਕਦੀ ਏਦਾਂ ਨਹੀਂ ਸੀ ਹੋਇਆ। ਬਾਲਪੁਰ 'ਚ ਧੱਕਾ ਹੋ ਰਿਹਾ ਹੈ, ਨਬੀਪੁਰ 'ਚ ਧੱਕਾ ਹੋ ਰਿਹਾ ਹੈ, ਜਖਵਾਲੀ ਧੱਕਾ ਹੋ ਰਿਹਾ ਹੈ, ਅਤਾਪੁਰ ਧੱਕਾ ਹੋ ਰਿਹਾ ਹੈ, ਖਾਨਪੁਰ ਧੱਕਾ ਹੋ ਰਿਹਾ ਹੈ। ਕਿੰਨੇ ਪਿੰਡਾਂ ਦੇ ਨਾਂ ਲਈਏ? ਅੱਜ ਨਰੇਗਾ ਵਰਕਰ ਇਹ ਫੇਰ ਕਹਿਣਾ, ਤਹਿਸੀਲਦਾਰ ਸਾਹਿਬ ਤੁਸੀਂ ਆ ਖੜੇ ਆ, ਐਸਐਚਓ ਸੁਣ ਲਓ, ਤੁਸੀਂ ਫੇਰ ਕਹਿਣਾ ਕਿ ਨਰੇਗਾ ਵਰਕਰਾਂ ਨੇ ਪਟਿਆਲਾ ਰੋਡ ਜਾਮ ਕਰਤੀ ਹੈ। ਤੁਹਾਨੂੰ ਦੱਸ ਦੇਣਾ ਅੱਜ ਕਿ ਪ੍ਰਸ਼ਾਸਨ ਨੂੰ ਸਮਝਾ ਲਓ, ਐਮਐਲਏ ਨੂੰ ਸਮਝਾ ਲਓ, ਸਾਨੂੰ ਸ਼ੌਕ ਨਹੀਂ ਧਰਨੇ ਮਾਰਨ ਦਾ। ਜੇ ਤੁਹਾਡੇ ਦਿਮਾਗ 'ਚ ਭੁਲੇਖਾ ਹੋਵੇ ਕਿ ਕਿਸੇ ਕਾਰਵਾਈਆਂ ਤੋਂ ਅਸੀਂ ਡਰ ਜਾਂਗੇ, ਕਾਰਵਾਈਆਂ ਜਿਹੜੀਆਂ ਕਰਨੀਆਂ ਨੇ ਕਰ ਲਓ। ਤੁਸੀਂ ਸਾਨੂੰ ਡਾਂਗਾ ਮਾਰਨੀਆਂ ਨੇ, ਆ ਜਾਓ ਮਾਰ ਲਓ। ਤੁਸੀਂ ਸਾਨੂੰ ਜੇਲ੍ਹ 'ਚ ਡੱਕਣਾ, ਆ ਜਾਓ ਡੱਕ ਲਓ। ਤੁਸੀਂ ਸਾਡੇ ਤੇ ਝੂਠੇ ਪਰਚੇ ਪਾਉਣੇ ਨੇ, ਪਾ ਲਓ, ਪਰ ਲੋਕਾਂ ਨਾਲ ਹੋਣ ਵਾਲਾ ਧੱਕਾ, ਮੈਂ ਸਾਫ਼ ਇੱਕ ਗੱਲ ਕਹਿਣਾ, ਜਦੋਂ ਵੀ ਲੋਕ, ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਸੁਣ ਲਓ ਲੋਕੋ, ਜਦੋਂ ਤੁਸੀਂ ਸੱਦੋਗੇ ਸਭ ਤੋਂ ਮੂਹਰੇ ਕੁਲਜੀਤ ਸਿੰਘ ਨਾਗਰਾ ਤੁਹਾਡੇ ਅੱਗੇ ਛਾਤੀ ਠੋਕ ਕੇ ਪ੍ਰਸ਼ਾਸਨ ਨਾਲ ਲੜੂਗਾ। ਕੋਈ ਕਿਸੇ ਤਰ੍ਹਾਂ ਦਾ ਭੁਲੇਖਾ ਨਹੀਂਗਾ। ਔਰ ਇਹ ਭੁਲੇਖਾ, ਇੱਕ ਟਾਈਮ ਦਿੱਤਾ ਸੀ ਤੁਹਾਨੂੰ ਦੋ ਸਾਲ ਦਾ ਸਰਕਾਰ ਨੂੰ ਕਿ ਸਰਕਾਰ ਚੁਣੀ ਗਈ ਹੈ ਲੋਕਾਂ ਦੀ, ਸਰਕਾਰ ਚੰਗੇ ਕੰਮ ਕਰੇ, ਸਰਕਾਰ ਲੋਕਾਂ ਦੇ ਲੋਕਾਂ ਦੀ ਮਦਦ ਕਰੇ, ਸਰਕਾਰ ਲੋਕਤੰਤਰ ਦੀ ਰੱਖਿਆ ਕਰੇ, ਸਰਕਾਰ ਸੰਵਿਧਾਨ ਦੀ ਰੱਖਿਆ ਕਰੇ। ਪਰ ਤੁਸੀਂ ਕੀ ਕੀਤਾ?
ਉਹ ਮਾਈਕ ਦਵਾ ਦਿਓ ਸਾਡਾ। ਉਹਨੂੰ ਕਹੋ ਮਾਈਕ ਦੇ ਕੇ ਜਾਵੇ, ਉਹਨੂੰ ਕਹੋ ਮਾਈਕ ਦਵਾ ਸਾਡਾ, ਮਾਈਕ ਦੇ ਦਿਓ ਡਿਪਟੀ ਸਾਹਿਬ। ਕਿਹੜੀ ਪਰਮਿਸ਼ਨ ਨਹੀਂ ਹੈਗੀ? ਕਿਹੜੀ ਕਿੱਥੇ ਹੁੰਦੀ ਆ ਪਰਮਿਸ਼ਨ ਸਪੀਕਰ ਦੀ? ਸਪੀਕਰ ਦੀ ਪਰਮਿਸ਼ਨ ਕਿੱਥੇ ਹੁੰਦੀ ਹੈ ਦੱਸੋ? ਕਿੱਥੇ ਸਪੀਕਰ ਦੀ ਪਰਮਿਸ਼ਨ ਹੁੰਦੀ ਹੈ?
ਸਾਨੂੰ ਮਜਬੂਰ ਨਾ ਕਰੋ ਜੀ ਪਲੀਜ਼,
ਨਹੀਂ, ਮਜਬੂਰ ਵਾਲੀ ਕਿਹੜੀ ਗੱਲ ਹੈ? ਤੁਸੀਂ ਧੱਕਾ ਕਰਦੇ ਹੋ।
ਤੁਸੀਂ ਮਜਬੂਰ ਨਾ ਕਰੋ ਪਲੀਜ਼।
ਨਹੀਂ ਨਹੀਂ ਨਹੀਂ, ਤੁਸੀਂ ਧੱਕਾ ਕਰਦੇ ਹੋ ਡਿਪਟੀ ਸਾਹਿਬ।
ਪੀਸਫੁਲੀ ਪ੍ਰੋਟੈਸਟ ਕਰ ਰਹੇ ਹੋ, ਤੁਹਾਡੇ ਨਾਲ ਆ, ਸਪੀਕਰ ਵਾਲੀ ਸਾਡੇ ਨਾਲ ਮਜਬੂਰ ਨਾ ਕਰੋ ਪਲੀਜ਼, ਮਜਬੂਰ ਨਾ।
ਨਹੀਂ ਨਹੀਂ, ਮਜਬੂਰੀ ਸਪੀਕਰ ਵਾਲੀ ਕੀ ਹੈ? ਕਿਉਂ ਸਪੀਕਰ ਦੀ ਕਿੱਥੇ ਹੁੰਦੀ ਹੈ ਇਜਾਜ਼ਤ?
ਨਹੀਂ ਹੈ, ਨਹੀਂ ਇੱਥੇ ਨਹੀਂ, ਤੁਸੀਂ ਇਜਾਜ਼ਤ ਲੈ ਲਓ ਜੀ, ਮੈਂ ਦੇ ਦੂੰਗਾ ਸਪੀਕਰ ਦੇ।
ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ? ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ ਸਪੀਕਰ ਦੀ?
ਹਾਂਜੀ, ਹੁੰਦੀ ਹੈ ਜੀ, ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ ਜਿਹੜੇ ਜਿਹੜੇ ਕਰ
ਕਿੱਥੇ ਸਪੀਕਰ ਹੁੰਦੇ ਆ?
ਇੱਥੇ ਇਲੈਕਸ਼ਨ ਵੀ ਨਹੀਂ ਹੈਗੀ,
ਹੁੰਦੀ ਹੈ ਜੀ ਇਜਾਜ਼ਤ,
ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ?
ਇਲੈਕਸ਼ਨ ਦੀ ਕਰੀ ਜਾਂਦੇ ਹੋ
ਹੁੰਦੀ ਹੈ ਜੀ ਇਜਾਜ਼ਤ।
ਇਹ ਤੁਸੀਂ ਧੱਕਾ ਕਰ ਰਹੇ ਹੋ ਡਿਪਟੀ ਸਾਹਿਬ।
ਪਲੀਜ਼
ਇੱਥੇ ਇਲੈਕਸ਼ਨ ਵੀ ਨਾ
ਡਿਪਟੀ ਸਾਹਿਬ, ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ।
ਪਲੀਜ਼ ਨਾਗਰਾ ਸਾਹਿਬ, ਪਲੀਜ਼ ਮੇਰੀ ਬੇਨਤੀ, ਪਲੀਜ਼।
ਦੇਖੋ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ
ਮੈਂ ਵੀ ਦਸ ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ, ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ, ਤੁਹਾਨੂੰ ਮਿਲਾ ਦਿੰਨੇ ਆ।
ਕੀ
ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ।
ਕਿਹੜੇ ਲੋਕਾਂ ਨੂੰ ਤੰਗ ਕੀਤਾ ਹੈ?
ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ, ਪਲੀਜ਼।
ਕਿਹਨਾਂ ਨੂੰ ਤੰਗ ਕੀਤਾ ਹੈ? ਕਿੰਨਾਂ ਦਾ ਰਾਹ ਰੋਕੀ ਖੜੇ ਆ ਅਸੀਂ?
ਹੁਣ ਮੇਰੀ ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ 'ਚ ਜਾ ਰਹੇ ਆ, ਚਲੋ।
ਨਹੀਂ, ਜਿੰਨਾ ਲੋਕਾਂ ਨਾਲ ਧੱਕਾ ਹੋਇਆ, ਜਿੰਨਾ ਲੋਕਾਂ ਨਾਲ ਧੱਕਾ ਹੋਇਆ, ਡੀਆਰ ਨੂੰ ਪੁੱਛੋ ਪਟੀਸ਼ਨ ਹੈਗੀ।
ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ? ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ, ਪਲੀਜ਼।
ਕੀ ਪ੍ਰੋਸੀਜਰ ਹੈ? ਜਿੰਨੀ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਕਰ ਲਓ।
ਹਾਂ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ, ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼, ਠੀਕ ਹੈ ਨਾ?
ਨਹੀਂ, ਜਿੰਨੀ ਮਰਜ਼ੀ ਕਰ ਲਓ ਤੁਸੀਂ। ਕੀ ਕੀ
ਕਾਈਂਡਲੀ ਜੇ ਪੀਸਫੁਲੀ ਬੈਠੇ ਹੋ, ਬੈਠੇ ਰਹੋ। ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈਗੀ, ਤੁਸੀਂ ਨਹੀਂ ਹੈਗੀ।
ਨਹੀਂ, ਤੁਸੀਂ ਤੁਸੀਂ ਜਾਣ ਬੁੱਝ ਕੇ ਧੱਕਾ ਕਰ ਰਹੇ ਹੋ।
ਤੁਹਾਡੇ ਨਾਲ ਰੋਸ ਹੋਇਆ, ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਨਾਲ ਮਿਲਾ ਦਿੰਨੇ ਆ। ਕੋਈ ਪੰਜ ਜਣੇ ਚੱਲੋ, ਆਫਿਸ ਤੋਂ ਬੈਠੇ ਨੇ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਐਪਲੀਕੇਸ਼ਨ ਦਿੱਤੀ ਹੋਈ ਆ।
ਉਹਨਾਂ ਨੂੰ ਪਟੀਸ਼ਨ ਦਿੱਤੀ ਹੈ ਜੀ, ਕਿੰਨੇ ਦਿਨ ਹੋ ਗਏ ਨੇ। ਅਸੀਂ ਕੋਈ ਡਿਪਟੀ ਸਾਹਿਬ, ਅਸੀਂ ਕੋਈ ਅਸੀਂ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ।
ਫਿਰ ਫਿਰ ਜੀ ਜੋ ਜੋ ਵੀ ਤੁਹਾਡਾ ਰੋਸ ਹੈ, ਜੋ ਵੀ ਤੁਹਾਨੂੰ ਲੱਗਦਾ ਹੈ, ਮੇਰੀ ਇੱਕ ਮਿੰਟ ਜੀ, ਇੱਕ ਮਿੰਟ।
ਅਸੀਂ ਪ੍ਰੋਸੀਜਰ ਪੂਰਾ ਕੀਤਾ ਹੈ। ਅਸੀਂ ਮੀਟਿੰਗ ਕੀਤੀ ਹੈ, ਮਿਲ ਕੇ ਆਏ, ਪਟੀਸ਼ਨ ਦਿੱਤੀ ਹੈ, ਡੀਸੀ ਸਾਹਿਬ ਨੂੰ ਮਿਲ ਕੇ ਆਏ, ਉਦੋਂ ਬਾਅਦ ਫਿਰ ਰਿਮਾਈਂਡਰ ਦਿੱਤਾ ਹੈ। ਜੇ ਉਦੋਂ ਬਾਅਦ ਵੀ ਕੋਈ ਪ੍ਰਸ਼ਾਸਨ ਨਾ ਕਰੇ, ਤੁਸੀਂ ਸਾਨੂੰ ਦਬਕੇ ਮਾਰਨੇ ਆ।
ਤੁਸੀਂ ਵੀ ਮੇਰੀ ਮੇਰੀ ਗੱਲ, ਮੈਂ ਦਬਕੇ ਮੈਂ ਦਬਕੇ ਨਹੀਂ ਮਾਰ ਰਿਹਾ ਜੀ, ਮੈਂ ਦਬਕੇ ਨਹੀਂ ਮਾਰ ਰਿਹਾ ਜੀ।
ਮੇਰੀ ਗੱਲ ਸੁਣੋ, ਤੁਸੀਂ ਧੱਕਾ ਕਰਨਾ। ਮੇਰੀ ਗੱਲ ਸੁਣੋ, ਦੇਖੋ
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ। ਮੈਂ ਦਬਕਾ ਨਹੀਂ ਮਾਰ ਰਿਹਾ, ਪਲੀਜ਼।
ਕਿਹੜਾ ਲਹਿਜਾ ਸਾਡਾ?
ਮੈਂ ਦਬ- ਮੈਂ ਤੁਹਾਡੇ ਨਾਲ ਹੀ ਖੜਾ, ਤੁਸੀਂ ਇੰਨੀ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ ਤੁਹਾਨੂੰ ਇਹ ਕਿਹਾ, ਅਸੀਂ
ਉੱਚੀ ਕਿਉਂ ਬੋਲ ਰਹੇ ਹੋ? ਜੇ ਮੈਂ ਤੁਹਾਡੇ ਸਾਹਮਣੇ ਹੀ ਤੁਹਾਡੇ ਖੜਾ, ਉੱਚੀ ਬੋਲਣਾ ਫਿਰ ਬੋਲ ਲਓ।
ਉੱਚੀ
ਤੁਸੀਂ ਉੱਚੀ ਕਿਉਂ ਬੋਲ ਰਹੇ? ਜੇ ਜਿਹੜਾ ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਉੱਚੀ ਕਿਹੜਾ ਬੋਲ ਰਿਹਾ ਤੁਹਾਡੇ ਨੂੰ? ਉੱਚੀ ਕਿਹੜਾ ਬੋਲਿਆ? ਗਲਾ ਬੈਠੇ ਹੋਏ ਤੁਸੀਂ, ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਜੋੜ ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਪਰ ਤੁਹਾਡਾ ਜਿਹੜਾ ਹੈਗਾ ਆ, ਤੁਹਾਡਾ ਲਹਿਜਾ,
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਅਸੀਂ ਕਿਹੜੇ ਗੱਲ ਕਰੀ
ਤੁਸੀਂ ਤੁਸੀਂ ਇੱਕ ਤੁਸੀਂ ਇੱਕ ਮੁਲਾਜ਼ਮ ਹੋ, ਤੁਹਾਡਾ ਲਹਿਜਾ ਜਿਹੜਾ ਹੈਗਾ ਆ ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ।
ਚਲੋ ਜੀ, ਇੱਕ ਮਿੰਟ। ਹੈਲੋ
ਤੁਸੀਂ ਆਮ ਬੰਦੇ ਨਹੀਂ ਗੇ, ਤੁਸੀਂ ਆਮ ਬੰਦੇ ਨਹੀਂ ਗੇ।
ਹੈਲੋ ਹੈਲੋ, ਹਾਂਜੀ, ਗੁੱਡ ਮਾਰਨਿੰਗ ਜੀ।
हाँ जी हाँ जी बताइए किसके बारे में जी?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
मैं ब्रदर आपको पांच मिनट तक करता हूँ, पांच।
ਤੁਸੀਂ ਆਮ ਬੰਦੇ ਨਹੀਂ ਗੇ ਸੁਖਨਾਥ ਜੀ, ਡਿਪਟੀ ਸਾਹਿਬ, ਮੇਰੀ ਗੱਲ ਸੁਣੋ।
ਚਲੋ ਨਾਗਰਾ ਸਾਹਿਬ, ਨਾਗਰਾ ਸਾਹਿਬ, ਮੇਰੀ ਹੁਣ ਇੱਕ ਇੱਕ
ਤੁਸੀਂ ਮੇਰੇ ਨਾਲ ਆਮ ਬੰਦੇ ਨਹੀਂ ਗੇ ਕਿ ਆਪਾਂ ਆਮ ਬੰਦੇ ਇੱਕ ਦੂਜੇ ਨਾਲ ਲੜਨ ਲੱਗੇ। ਤੁਸੀਂ ਮੁਲਾਜ਼ਮ ਹੋ ਸਰਕਾਰ ਦੇ, ਤੁਹਾਡੀਆਂ ਕਈ ਮਰਿਆਦਾ ਨੇ, ਤੁਹਾਡੀ ਕੋਈ ਮਰਿਆਦਾ ਹੈ, ਸਾਡੀ ਜਿਹੜੀ ਮਰਿਆਦਾ ਗਲਤ ਹੈ, ਸਾਡੀ ਗੱਲ ਸੁਣੋ, ਜੇ ਸਾਡੀ ਕੋਈ ਮਰਿਆਦਾ ਗਲਤ ਹੈ ਸਾਡੇ ਤੇ ਕਾਰਵਾਈ ਕਰ ਦਿਓ, ਪਰ ਇਹ ਨਹੀਂਗਾ ਕਿ ਤੁਸੀਂ ਕਹੋ ਜੀ ਤੇ ਤੂੰ ਜਿਹੜੀ ਗੱਲ ਤੁਸੀਂ ਜਿਹੜੀ ਜੋ ਤੁਸੀਂ ਮੈਨੂੰ ਜਿਸ ਆਵਾਜ਼ ਚ ਕਹੋਗੇ, ਜੇ ਮੇਰੀ ਤੁਹਾਨੂੰ ਲੱਗਦਾ ਮੈਂ ਤੁਹਾਡੀ ਜੇ ਤੁਹਾਨੂੰ ਲੱਗਦਾ ਮੈਂ ਤੁਹਾਡੀ ਕੋਈ ਗੱਲ ਗਲਤ ਕਰ ਰਿਹਾ, ਤੁਸੀਂ ਕਾਰਵਾਈ ਕਰ ਲਓ।
ਮੈਂ ਤੁਹਾਡੇ ਨਾਲ ਲੜ ਨਹੀਂ ਰਿਹਾ ਜੀ, ਮੈਂ ਮਰਿਆਦਾ 'ਚ ਹੀ ਰਹਿ ਰਿਹਾ ਜੀ। ਜਦੋਂ ਮੈਂ ਤੁਹਾਡੇ ਕੋਲ ਆ ਗਿਆ, ਦੇਖੋ ਜੀ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ ਜੀ। ਨਾਗਰਾ ਸਾਹਿਬ, ਨਾਗਰਾ ਸਾਹਿਬ, ਗਲਤ ਜਿਹੜੀ ਤੁਸੀਂ ਕਰ ਰਹੇ ਸੀ ਮੈਂ ਤੁਹਾਨੂੰ ਦੱਸਤੀ, ਮੈਂ ਤੁਹਾਨੂੰ ਦੱਸਤੀ ਕਿ ਮੈਂ ਤੁਹਾਡੇ ਸਾਹਮਣੇ ਖੜਾ, ਤੁਸੀਂ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰੀ ਜਾਂਦੇ ਹੋ।
ਨਹੀਂ, ਪਰ ਆਹ ਗੱਲ ਗਲਤ ਹੈ। ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਬੜੀ ਆਰਾਮ ਨਾਲ ਗੱਲ ਸੁਣੋ ਕਿ ਜਿਹੜੀ ਤੁਸੀਂ ਕਹਿੰਦੇ ਹੋ ਜਿਹੜੇ ਲਹਿਜੇ ਨਾਲ ਤੁਸੀਂ ਗੱਲ ਕਰੋਗੇ ਮੈਂ ਕਰੂੰਗਾ, ਤੁਸੀਂ ਮੁਲਾਜ਼ਮ ਹੋ। ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਤੁਹਾਨੂੰ ਸਮਝਾਉਣਾ ਚਾਹੁੰਦਾ।
ਚਲੋ ਇਹ ਮੁਲਾਜ਼ਮਾਂ ਦੇ ਫਿਰ ਹਿਊਮਨ ਰਾਈਟ ਨਹੀਂ ਹੈਗੇ? ਹਿਊਮਨ ਰਾਈਟ ਨਹੀਂ ਹੈਗੇ?
ਹਿਊਮਨ ਰਾਈਟ ਹੈਗੇ ਆ, ਹੈਗੇ ਆ।
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ?
ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰ ਲਓ,
ਹਾਂਜੀ, ਫਿਰ ਜੇ ਮੁਲਾਜ਼ਮ, ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲਓਗੇ, ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਕੀ ਹੈ?
ਮੈਂ ਨਹੀਂ ਧੱਕਾ ਕਰ ਰਿਹਾ ਜੀ, ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕਿ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ।
ਤੁਹਾਡਾ ਸਪੀਕਰ ਫੜ ਲਿਆ? ਨਹੀਂ, ਤੁਹਾਡਾ ਸਪੀਕਰ ਫੜ ਲਿਆ। ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਆ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ
ਜਿਹੜੀ ਦੋ ਨੰਬਰ 'ਚ ਇਲੈਕਸ਼ਨ ਹੋਈ
ਨਹੀਂ,
ਚਾਹੀਦੀ ਹੈ ਜੀ।
ਹੈ ਜੀ, ਇਹ ਰੂਲ ਹੈ ਜੀ। ਇਹ
ਹਾਂਜੀ, ਡੀਸੀ
ਇਹ ਰੂਲ ਹੈ।
ਇਹ ਦੋ ਨੰਬਰ 'ਚ ਇਲੈਕਸ਼ਨ ਹੋਈ ਆ, ਰੂਲ ਹੈ ਜੀ।
ਡੀਸੀ ਸਾਹਿਬ।
ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ
ਸੱਤ ਇਕਵੰਜਾ ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ।
ਦੂੰ।
ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ ਜੀ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਫਿਰ ਇਸ ਕਰਕੇ ਮੈਨੂੰ ਇੱਕ ਮੈਨੂੰ ਰੂਲ ਨਾ ਸਿਖਾਓ। ਮੈਂ ਰੂਲਾਂ 'ਚ ਰਹਿ ਕੇ ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ ਰੂਲ, ਮੈਂ ਨਹੀਂ ਸਿਖਾ ਰਿਹਾ।
ਔਰ ਮੈਨੂੰ ਜੇ ਤੁਸੀਂ ਕਹੋ ਕਿ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ, ਮੈਂ ਨਹੀਂ ਦਬਾ ਰਿਹਾ, ਮੈਂ ਨਹੀਂ ਦਬਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਹਾਂ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਜੇ
don't try to twist, ਗੱਲਾਂ ਨੂੰ ਟਵਿਸਟ ਨਾ ਕਰੋ, ਟਵਿਸਟ ਨਾ ਕਰੋ।
ਟਵਿਸਟ ਨਹੀਂ ਕਰਦੇ, ਟਵਿਸਟ ਨਹੀਂ ਕਰਦੇ। ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ, ਹੁਣ ਮੇਰੀ ਮੇਰੀ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਸੋ ਇਸ ਕਰਕੇ ਮੈਂ ਸਮਝਦਾ ਹਾਂ, ਮੈਂ ਸਮਝਦਾ ਹਾਂ ਸਾਰਾ ਕੁਝ ਇਸ ਗੱਲ ਨੂੰ। ਮੇਰੇ ਨਾਲ ਮੈਂ ਇੱਕ ਤੁਹਾਨੂੰ ਮੈਂ ਇੱਕ ਡਿਪਟੀ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਾਂ ਤਾਂ ਤੁਸੀਂ ਨਵੇਂ ਅਫਸਰ ਹੋ, ਚੰਗੇ ਅਫਸਰ ਹੋ ਸਕਦੇ ਹੋ, ਪਰ ਜਿਹੜਾ ਧੱਕਾ ਤੁਹਾਡੀ ਸਬ ਡਿਵੀਜ਼ਨ 'ਚ ਹੋ ਰਿਹਾ ਹੈ, ਉਹ ਧੱਕਾ ਸਮਝੋ, ਉਹ ਧੱਕੇ ਨੂੰ ਸਮਝੋ।
ਚਲੋ ਜੀ, ਹੁਣ ਮੈਂ ਇੱਕ ਮੇਰੀ ਗੱਲ ਸੁਣ ਲਓ।
ਸੱਤ ਇਕਵੰਜਾ ਇੱਕ ਤਰਫਾ ਹੁੰਦੀ ਹੈ। ਮੂਲੇਪੁਰ ਦੇ ਵਿੱਚ ਸੱਤ ਇਕਵੰਜਾ ਇੱਕ ਤਰਫਾ ਹੋਈ ਹੈ।
ਵਡਾਲੀ ਮਾਈ ਕੀ ਸੱਤ ਇਕਵੰਜਾ ਇੱਕ ਤਰਫਾ ਹੋਈ ਹੈ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਇਹ ਜਿਹੜਾ ਕੰਮ ਇਸ ਹਲਕੇ ਦੇ ਵਿੱਚ ਸਾਡੇ ਸਿਆਸੀ ਪਾਰਟੀਆਂ, ਸਾਡੇ ਵਿਰੋਧੀਆਂ ਨੇ, ਮੌਜੂਦਾ ਸਰਕਾਰ ਨੇ ਸ਼ੁਰੂ ਕੀਤਾ, ਉਹਦੇ 'ਚ ਪਾਰਟੀ ਨਾ ਬਣੋ। ਤੁਸੀਂ ਸਾਡੇ ਨਾਲ ਕਹਿੰਦੇ ਹੋ ਨਾ, ਤੁਹਾਨੂੰ ਸਾਡੀ ਆਵਾਜ਼ ਉੱਚੀ ਲੱਗੀ ਹੈ, ਅਸੀਂ ਆਵਾਜ਼ ਕਹੋਗੇ ਬਿਲਕੁਲ ਨੀਵੀਂ ਲੈ ਜਾਵਾਂਗੇ, ਪਰ ਸਾਨੂੰ ਕਿਤੇ ਨਾ ਕਿਤੇ ਸਾਨੂੰ ਨਿਆਂ ਦਿਓ। ਅਸੀਂ ਤੁਹਾਡੇ ਤੋਂ ਨਿਆਂ ਦੀ ਉਮੀਦ ਕਰਦੇ ਹਾਂ।
ਹੋ ਗਏ ਜੀ, ਹੁਣ ਮੈਂ ਬੋਲਾਂ ਪਲੀਜ਼? ਹੋ ਗਈ ਤੁਹਾਡੀ ਗੱਲ ਹੁਣ? ਨਾਇਬ ਸਾਹਿਬ, ਤੁਹਾਡੇ ਆਉਣ ਤੋਂ ਪਹਿਲਾਂ ਵੀ ਜਿਹੜੇ ਤੁਹਾਡੇ ਇੱਥੇ ਬੈਠੇ ਸੀਗੇ ਸਾਰੇ ਪਿੰਡ ਵਾਲੇ, ਅਸੀਂ ਉਹਨਾਂ ਨੂੰ ਵੀ ਗੱਲ ਕਰੀ। ਤੁਹਾਨੂੰ ਜੇ ਲੱਗਦਾ ਹੈ ਕਿ ਕਿਸੇ ਗੱਲ ਪਿੱਛੇ ਇਹਨਾਂ ਦੀ ਧੱਕਾ ਹੋਇਆ ਜਾਂ ਕੁਛ ਹੋਇਆ ਹੈ, ਇਹ ਮਹਿਕਮੇ ਜਿੱਥੇ ਜਿਹੜੇ ਜ਼ਿਲ੍ਹੇ ਲੈਵਲ ਤੇ।
ਡੀਆਰ ਨੂੰ ਬੁਲਾ ਲਓ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਡੀਆਰ ਨੂੰ ਇੱਥੇ ਆਉਣ ਚ ਕਿੰਨਾ ਟਾਈਮ ਲੱਗਣਾ?
ਸਾਨੂੰ ਕਿਸੇ ਨੇ ਸਾਨੂੰ ਦੋ ਸੌ ਬੰਦਾ ਤਾਂ ਖੜਾ ਨਹੀਂ ਜੀ।
ਇੰਨੇ ਜੋ ਦੋ ਸੌ ਬੰਦਾ ਪੁਲਿਸ ਦਾ ਔਰ ਤੁਸੀਂ ਇੱਥੇ ਖੜੇ ਹੋ, ਜਦੋਂ ਜਿੰਨੇ ਵੀ ਹੈਗੇ ਨੇ, ਸਾਨੂੰ ਨਹੀਂ ਪਤਾ ਕਿੱਥੇ ਕਿੱਥੇ ਆ।
ਦੋ ਸੌ ਕਿੰਨੇ ਆ ਫਿਰ? ਫਿਰ ਐਵੇਂ ਨਾ ਪਲੀਜ਼ ਵੱਡੀਆਂ ਵੱਡੀਆਂ ਸਟੇਟਮੈਂਟਸ ਨਾ ਦਿਓ।
ਨਹੀਂ ਨਹੀਂ ਸਰ, ਥਾਂ ਥਾਂ ਤੇ ਖੜੀ ਆ, ਸਾਨੂੰ ਨਹੀਂ ਪਤਾ।
ਵੀਡੀਓ ਘੁਮਾ ਲਓ ਜੀ ਸਾਰੇ ਇੱਧਰ, ਇੱਕ ਵਾਰ ਇਹਨਾਂ ਨੂੰ ਦੋ ਸੌ ਬੰਦਾ ਦਿਖਾ ਦਿਓ ਕਿਹੜਾ ਖੜਾ, ਤੁਹਾਨੂੰ ਵੀ ਪਤਾ ਚੱਲ।
ਨਹੀਂ, ਤੁਸੀਂ ਤੁਸੀਂ ਬਾਹਰ ਪਾਸੇ ਵੀ ਕੀਤਾ ਹੋਇਆ, ਸਾਡੇ ਹੋਰ ਥਾਵਾਂ ਤੇ ਵੀ ਖੜੀ ਆ, ਅਸੀਂ ਕੁਝ ਨਹੀਂ ਕਰਨ ਲੱਗੇ।
ਉਹ ਚਲੋ ਇਹ ਗੱਲਾਂ ਦਾ ਇਹ ਨਾਗਰਾ ਸਾਹਿਬ, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ ਕਰਨ ਦਾ।
ਨਹੀਂ, ਹਾਂਜੀ ਜੀ।
ਬੇਨਤੀ ਹੁਣ ਸੁਣ ਲਓ, ਠੀਕ ਹੈ ਨਾ? ਬੇਨਤੀ ਸੁਣ।